ਲੋ ਬਾਈ ਦੇਖੋ ਫਿਰ ਕਿੰਨਾ ਭਰ ਗਿਆ ਹੈ ਲੁਧਿਆਣੇ ਵਿੱਚ ਪਾਣੀ। ਕੰਮ ਹੋਇਆ ਹੋਇਆ ਕਿਹੜਾ, ਬਾਰਿਸ਼ਾਂ ਇੰਨੀਆਂ ਪੈ ਗਈਆਂ ਹੋਈਆਂ, ਤੁਹਾਨੂੰ ਦੇਖ ਰਹੇ ਹੋ ਪਾਣੀ ਸਾਰਾ ਫੁੱਲ ਭਰਿਆ ਪਿਆ ਇਸ ਟਾਈਮ ਲੁਧਿਆਣੇ ਦੇ ਵਿੱਚ। ਤੇ ਆਪਾਂ ਫਿਰਦੇ ਪਏ ਹਾਂ ਇਸ ਟਾਈਮ ਸਮਰਾਲਾ ਚੌਂਕ ਵਾਲੀ ਸਾਈਡ 'ਤੇ। ਤੁਸੀਂ ਦੇਖ ਸਕਦੇ ਹੋ ਮੈਂ ਮੈਂ ਵੀ ਪੂਰਾ ਰੇਨਕੋਟ ਪਾਇਆ ਹੋਇਆ ਵਾ ਫੁੱਲ ਬਾਰਿਸ਼ ਤੋਂ ਬਚਾਅ ਰੱਖਣ ਵਾਸਤੇ, ਤਾਂ ਜੋ ਗਿੱਲਾ ਨਾ ਹੋ ਜਾਈਏ ਆਪਾਂ। ਤੋ ਬਾਈ ਸਾਰਾ ਹੀ ਡੁੱਬਿਆ ਪਿਆ ਵਾ ਲੁਧਿਆਣਾ। ਜੇ ਮੈਂ ਗੱਲ ਕਰਾਂ ਤਾਂ ਤੁਹਾਨੂੰ ਪਤਾ ਹੀ ਹੈ ਆਪਣਾ ਸੀਵਰੇਜ ਸਿਸਟਮ ਵੈਸੇ ਵੀ ਬਾਰਿਸ਼ਾਂ ਦੇ ਵਿੱਚ ਫੇਲ ਹੋ ਜਾਂਦਾ। ਸਾਹਮਣੇ ਆਪਾਂ ਚੈੱਕ ਕਰ ਸਕਦੇ ਹਾਂ ਕਿਵੇਂ ਗੱਡੀਆਂ ਸਾਰੀਆਂ ਡੁੱਬੀਆਂ ਆ ਰਹੀਆਂ ਲੁਧਿਆਣੇ ਦੇ ਵਿੱਚ, ਕਿਉਂਕਿ ਦੋ ਦਿਨਾਂ ਤੋਂ ਲਗਭਗ ਲਗਾਤਾਰ ਮੀਂਹ ਪੈ ਰਿਹਾ, ਅੱਜ ਤੀਸਰਾ ਦਿਨ ਆ। ਉਹ ਰੈੱਡ ਅਲਰਟ ਤੇ ਰੈੱਡ ਅਲਰਟ ਤੁਹਾਨੂੰ ਪਤਾ ਮੈਸੇਜ ਆ ਰਹੇ ਆ ਵੀ ਅੱਜ ਬਾਰਿਸ਼ ਪੈਣੀ ਆ, ਅੱਗੇ ਅਗਲੇ ਤਿੰਨ ਘੰਟੇ ਤੂਫਾਨ ਆਉਣਾ, ਬਲਾ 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 ਜੋ ਵੀ ਆਪਾਂ ਨੂੰ ਮੈਸੇਜ ਆ। ਉਹ ਆਹ ਦੇਖੋ ਸਾਹਮਣੇ ਸਾਰੇ ਬੰਦੇ ਕਿਵੇਂ ਗੱਡੀਆਂ ਉਹਨਾਂ ਦੀ ਵਿਚਾਲੇ ਰੁਕੀਆਂ ਪਈਆਂ। ਥੱਲੇ ਦੇਖ ਸਕਦੇ ਹੋ ਲਗਭਗ ਗਿੱਟਾਂ ਤੋਂ ਉੱਤੇ ਦਾ ਪਾਣੀ ਆਇਆ ਹੋਇਆ। ਆਹ ਟਾਈਮ ਦੇ ਵਿੱਚ ਤਾਂ ਪਤਾ ਵੀ ਨਹੀਂ ਲੱਗਦਾ ਆਪਾਂ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ ਲੰਘਣਾ। ਕਿਤੇ ਕਿਤੇ ਤਾਂ ਡਰ ਲੱਗਦਾ ਕਿਤੇ ਸੀਵਰੇਜ ਦਾ ਢੱਕਣ ਵੀ ਨਾ ਨੰਗਾ ਹੋਵੇ, ਬੰਦਾ ਵਿੱਚ ਹੀ ਨਾ ਗਿਰ ਜਾਵੇ। ਦੇਖੋ ਬਾਈ ਪਾਣੀ ਦਾ ਹਾਲ। ਡਿਲੀਵਰੀ ਵਾਲੇ ਵੀ ਚਲੋ ਵਧੀਆ ਗੱਲ ਆ, ਨਾਲ ਨਾਲ ਕੰਮ ਕਰੀ ਜਾਂਦੇ ਆ, ਜ਼ਰੂਰੀ ਕੰਮ ਤੁਹਾਨੂੰ ਪਤਾ ਕਰਨੇ ਹੀ ਪੈਂਦੇ ਆ। ਸੋ ਆਹ ਹਾਲ ਆ, ਸਾਹਮਣੇ ਦੇਖ ਸਕਦੇ ਹੋ ਬਾਈ ਹੁਣੇ ਪੈਦਲ ਹੀ ਆ ਰਹੇ ਆ। ਸਾਰਾ ਇੱਥੇ ਦਾ ਟੋਭਾ ਹੀ ਬਣਿਆ ਪਿਆ ਪਾਣੀ ਭਰ ਭਰ ਕੇ। ਦੇਖੋ ਇੱਧਰ ਪਾਣੀ ਭਰਿਆ ਹੋਇਆ। ਉਹ ਇਹ ਆਪਾਂ ਦੇਖ ਰਹੇ ਹਾਂ ਜੀ ਲੁਧਿਆਣੇ ਦੇ ਵਿੱਚ ਜਿਹੜਾ ਪਾਣੀ ਖੜਾ ਵਾ ਤੇ ਫੁੱਲ ਭਰ ਗਿਆ। ਗੱਡੀ ਦੇ ਵੀ ਦੇਖੋ ਉੱਤੇ ਬੰਪਰਾਂ ਤੋਂ ਲਗਭਗ ਉੱਤੇ ਪਾਣੀ ਆਇਆ ਹੋਇਆ ਵਾ। ਅੱਧੇ ਬੰਦਿਆਂ ਦੇ ਬਾਈਕ ਐਕਟਿਵਾ ਬੰਦ ਹੋਈ ਜਾਂਦੇ ਆ ਵਿੱਚ ਹੀ, ਰੋੜ ਕੇ ਲੈ ਕੇ ਜਾਣੇ ਪੈ ਰਹੇ। ਬਹੁਤ ਜ਼ਿਆਦਾ ਪਾਣੀ ਭਰਿਆ ਹੋਇਆ, ਬਹੁਤ ਜ਼ਿਆਦਾ ਪਾਣੀ। ਇਹ ਲਗਭਗ ਸਾਰੇ ਏਰੀਆ ਦਾ ਇੱਕੋ ਹੀ ਹਾਲ ਆ ਇਹ। ਇਹ ਮੈਂ ਸਿਰਫ ਤੁਹਾਨੂੰ ਇੱਕ ਏਰੀਏ ਦੀ ਝਲਕ ਦਿਖਾਈ ਹੈ। ਸੋ ਹਜੇ ਆਪਾਂ ਤੁਹਾਨੂੰ ਉੱਧਰਲਾ ਵੀਡੀਓ ਨਹੀਂ ਦਿਖਾਈ ਹੈਗੀ ਜਿਹੜੇ ਗੰਦੇ ਨਾਲੇ ਵਾਲੇ ਸਾਈਡ, ਜਿੱਧਰ ਨਾਲੇ ਦਾ ਪਾਣੀ ਵੀ ਗੰਦਾ ਬਾਹਰ ਆਉਣ ਲੱਗ ਗਿਆ ਹੋਇਆ, ਸੋ ਘਰਾਂ ਨੂੰ ਪਰੇਸ਼ਾਨੀ ਆਉਣੀ ਸ਼ੁਰੂ ਹੋ ਗਈਆਂ ਨੇ। ਸੋ ਡੀ ਸੀ ਦੇ ਵੀ ਅੱਗੇ ਹੁਕਮ ਆ ਗਏ ਹੋਏ ਆ ਅਤੇ ਉਹਨਾਂ ਨੇ ਵੀ ਅਲਰਟ ਜਾਰੀ ਕੀਤਾ ਵੀ ਸਾਰੇ ਜਾਣੇ ਖਿਆਲ ਰੱਖਣ ਇਹਨਾਂ ਚੀਜ਼ਾਂ ਨੂੰ ਲੈ ਕੇ। ਸੋ ਬੱਚਿਆਂ ਨੂੰ ਤੁਹਾਨੂੰ ਪਤਾ ਛੁੱਟੀਆਂ ਹੋ ਗਈਆਂ ਨੇ ਤਿੰਨ ਸਤੰਬਰ ਤੱਕ। ਬਾਈ ਬਹੁਤ ਗੰਦਾ ਪਾਣੀ ਆ, ਜਿਹਦੇ ਵਿੱਚ ਆਪਾਂ ਵੀ ਤੁਰੇ ਫਿਰ ਰਹੇ ਹਾਂ। ਤੁਹਾਨੂੰ ਪਤਾ ਹੀ ਆ ਸਾਰੀ ਗੰਦਗੀ ਪਾਣੀ 'ਚ ਘੁਲ ਜਾਂਦੀ ਹੈ। ਉਹ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਆਹ ਦੇਖ ਲਓ ਇੱਧਰਲੇ ਪਾਸੇ ਆ ਸਾਰਾ ਮੇਨ ਰੋਡ ਆ ਜਾਂਦਾ, ਅੱਗੇ ਚੰਡੀਗੜ੍ਹ ਰੋਡ ਆ ਜਾਂਦਾ ਖੱਬੇ ਹੱਥ ਨੂੰ, ਸਾਹਮਣੇ ਆ ਸਾਰਾ ਦਿੱਲੀ ਰੋਡ ਆ ਜਾਂਦਾ, ਉੱਤੇ ਪੁਲ ਆ ਗਿਆ। ਤੋ ਸਾਹਮਣੇ ਤੁਸੀਂ ਦੇਖੋ ਪਾਣੀ ਕਿੰਨਾ ਭਰਿਆ ਹੋਇਆ, ਕਿਸੇ ਪਾਸੇ ਇਹਦਾ ਲਾਂਘਾ ਨਹੀਂ ਹੈਗਾ। ਜਾਮਾ ਆਪਾਂ ਕਰਤਾ ਇੱਧਰ ਪਾਰ।
ਇੱਧਰ ਮੇਰੇ ਖੱਬੇ ਹੱਥ ਆ ਜਾਂਦਾ ਗੁਰਦੁਆਰਾ ਸਾਹਿਬ, ਗੁਰਦੁਆਰਾ ਅਰਜਨ ਅਰਜਨ ਦੇਵ ਸਤਸੰਗ ਸਭਾ। ਆਏਂ ਲੁਧਿਆਣੇ ਵਿੱਚ ਐਂ ਵਾਟਰਫਾਲ ਚੱਲ ਪੈਂਦੇ ਆ। ਤਾਂ ਸਾਰਾ ਆਪਾਂ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਸਾਰੀ ਲੁਧਿਆਣੇ ਦੀ ਦੇਖ ਰਹੇ ਹਾਂ ਆਪਾਂ ਇਸ ਟਾਈਮ, ਜਿੱਥੇ ਦਾ ਆ ਜਿਹੜਾ ਹਾਲਾਤ ਬਣੇ ਹੋਏ ਆ ਬਹੁਤ ਨਾਜ਼ੁਕ ਬਣੇ ਹੋਏ। ਤਾਂ ਹੀ ਤੁਸੀਂ ਮੈਨੂੰ ਵੀ ਦੇਖਿਆ ਪੂਰਾ ਪੈਕ ਹੋਇਆ ਹੋਇਆ ਇਸ ਟਾਈਮ। ਤੁਹਾਨੂੰ ਪਤਾ ਸਾਰਾ ਕੁਝ ਦੇਖਣਾ ਪੈਂਦਾ। ਸਾਰੇ ਲੋਕ ਸਾਈਡ ਤੋਂ ਕਿਨਾਰੇ ਤੋਂ ਜਾ ਰਹੇ ਕਿਉਂਕਿ ਉਰਲੇ ਵਾਲੇ ਪਾਸੇ ਲਗਭਗ ਫੁੱਟ ਦੇ ਨੇੜੇ ਪਾਣੀ ਚੜ੍ਹਿਆ ਹੋਇਆ। ਬਾਈ ਹੁਣੇ ਸਾਰੇ ਮੀਂਹਾਂ 'ਚ ਹੀ ਕੰਮ ਕਰਨ ਲੱਗੇ। ਦੇਖੋ ਬਾਈ, ਇੰਨਾ ਇੰਨਾ ਪਾਣੀ ਚੜ੍ਹਿਆ ਹੋਇਆ। ਬਾਈ ਦੇਖਦਾ ਜਾਂਦਾ ਵੀਡੀਓ ਬਣਾਉਂਦੇ ਨੂੰ, ਲੱਗਦਾ ਪਤਾ ਨਹੀਂ ਕੀ ਕਰਨ ਲੱਗਿਆ। ਅਜੇ ਵੀ ਬਾਈ ਬਾਰਿਸ਼ ਦੇ ਸਾਹਮਣੇ ਦਾ ਨਾਂ ਨਹੀਂ ਲੈ ਰਹੀ, ਬਾਰਿਸ਼ ਅਜੇ ਵੀ ਬਹੁਤ ਜ਼ਿਆਦਾ ਹੋ ਰਹੀ ਹੈ। ਦੇਖ ਲਓ ਕਿੰਨਾ ਕਿੰਨਾ ਪਾਣੀ ਖੜਾ ਹੋਇਆ। ਸੋ ਜੇ ਇੱਦਾਂ ਹੀ ਚੱਲਦਾ ਰਿਹਾ ਤਾਂ ਲਗਭਗ ਸਾਰੇ ਸ਼ਹਿਰ ਡੁੱਬਣ ਵਾਲਾ ਕੰਮ ਹੋ ਜਾਣਾ। ਮੇਨ ਰੋਡ ਦਾ ਇਹ ਹਾਲ ਆ ਤੇ ਜਿਹੜੇ ਕੱਚੇ ਨੀਵੇਂ ਏਰੀਏ ਹੋਣਗੇ ਉੱਥੇ ਕਿੰਨਾ ਪਾਣੀ ਹੋਊਗਾ, ਤਾਂ ਆਪਾਂ ਇਸ ਚੀਜ਼ ਦਾ ਅੰਦਾਜ਼ਾ ਇੱਥੋਂ ਲਾ ਸਕਦੇ ਹਾਂ। ਬਾਕੀ ਖਿਆਲ ਰੱਖੋ ਸਾਰੇ ਜਾਣੇ ਇਹੋ ਜਿਹੇ ਮੌਸਮ ਦੇ ਵਿੱਚ, ਜੇ ਜ਼ਰੂਰੀ ਆ ਫੇਰ ਹੀ ਨਿਕਲਣ ਦਾ ਕਰੋ। ਤੁਹਾਨੂੰ ਪਤਾ ਬਹੁਤ ਜ਼ਿਆਦਾ ਇਲਾਕਿਆਂ ਦੇ ਵਿੱਚ ਵੈਸੇ ਹੀ ਹੜ੍ਹ ਆਏ ਹੋਏ ਆ। ਬਾਕੀ ਇੱਦਾਂ ਦੀ ਵੀਡੀਓ ਦੇਖਣ ਵਾਸਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਫਿਰ ਆਪਾਂ ਤੁਹਾਨੂੰ ਹੋਰ ਨਵੀਂ ਵੀਡੀਓ ਦੇ ਵਿੱਚ ਮਿਲਾਂਗੇ। ਠੀਕ ਆ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ।